ਸਤਨਾਮ ਧੰਨ wahguru Sahib ਜੀ। ਸ਼ਲੋਕ। ਦਇਆ ਕਰਨੰਗ ਦੁਖ ਹਰਨੰਗ ਉਚਰਨੰਗ ਨਾਮ ਕੀਰਤਨੈ। ਦਇਆਲ ਪੁਰਖ ਭਗਵਾਨੈ ਨਾਨਕ ਲਿਪਤ ਨ ਮਾਇਆ। ਦਇਆ ਕਰਨੰਗ ਦੁਖ ਹਰਣੰ ਉਚਰਨੰਗ ਨਾਮ ਕੀਰਤਨੈ। ਦਇਆਲ ਪੁਰਖ ਭਗਵਾਨ ਨਾਨਕ ਲਿਪਤ ਨਾ ਮਾਇਆ। ਭਾਹਿ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ। ਕੋਟ ਅਘਾ ਗਏ ਨਾਸ ਹਰ ਇਕ ਧਿਆਇਆ। ਨਿਰਮਲ ਭਏ ਸ਼ਰੀਰ ਜਨ ਧੂਰੀ ਨਾਇਆ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। wahguru ਜੀ ਕਾ ਖਾਲਸਾ, wahguru ਜੀ ਕੀ ਫਤਿਹ। ਸਤਿਨਾਮ wahguru, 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 ਸਤਿਨਾਮ wahguru। wahguru ਜੀ ਕਾ ਖਾਲਸਾ, wahguru ਜੀ ਕੀ ਫਤਿਹ।